ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪੰਜਾਬ ਟਰੈਕਟਰ ਤੇ। ਤੇ ਅੱਜ ਨਵੇਂ ਟਰੈਕਟਰ ਦਿਖਾਉਣ ਲੱਗੇ ਜੀ ਪੰਜਾਬ ਟਰੈਕਟਰ ਤੇ, ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਜ਼ਿਲ੍ਹਾ ਬਠਿੰਡਾ। ਤੇ ਆਹ ਮੋਬਾਈਲ ਨੰਬਰ ਨੋਟ ਕਰ ਲਓ, ਪੰਜਾਬ ਟਰੈਕਟਰ ਸੇਲ ਪਰਚੇਜ, ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ ਨੜਿਨਵੇਂ ਇਕਵੰਜਾ ਤੇਈ ਨੌ ਤਿਰਾਨਵੇਂ। ਪਹਿਲਾਂ ਹੀ ਸਪੈਸ਼ਲ ਐਡੀਸ਼ਨ ਦੋ ਹਜ਼ਾਰ ਉੱਨੀ ਮਾਡਲ ਹੈ ਪਹਿਲਾਂ, ਉੱਨੀ ਮਾਡਲ ਆ, ਪੰਜਾਬ ਦਾ ਨੰਬਰ ਹੈ ਨਾ, ਕਾਪੀ ਉੱਨੀ ਦੀ ਹੈ, ਮਾਰ ਕੇ ਅਠਾਰਾਂ ਦੀ।
ਹਾਂ, ਉੱਨੀ ਆ ਵੀਰੇ। ਹਾਂ, ਪੰਜਾਬ ਨੰਬਰ ਹੈ। ਹਾਂ, ਮਾਰ ਮਾਰ ਕੇ ਅਠਾਰਾਂ ਦੇ।
ਪੀ ਵੀ ਤੀਹ ਸ੍ਰੀ ਮੁਕਤਸਰ ਸਾਹਿਬ ਦਾ ਨੰਬਰ ਹੈ। ਤੇ ਸਪੈਸ਼ਲ ਐਡੀਸ਼ਨ ਟਰੈਕਟਰ ਦੇ ਟਾਇਰ ਹੈਗੇ ਜੀ ਅੱਸੀ ਪੈਸੇ,
ਨਾਲ ਦੇ ਆ ਵੀਰੇ ਟਾਇਰ ਇਹਦੇ।
ਨਾਲ ਦੇ ਟਾਇਰ ਹੈ।
ਹਾਂਜੀ।
ਤੇ ਛਤਰੀ ਛੁਤਰੀ ਲੱਗੀ। ਰੇਟ ਇਹਦਾ ਕੀ ਹੈ?
ਹਾਂ, ਕਨੋਪੀ। ਰੇਟ ਸੱਤ ਪੰਦਰਾਂ ਜੀ।
ਸੱਤ ਪੰਦਰਾਂ। ਬੋਲੇ ਕਿੰਨੇ ਦਾ ਦੇਵਾਂਗੇ ਆਪਾਂ ਇਹ?
ਛੇ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ।
ਛੇ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ। ਤੇ ਇਹ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਟਰੈਕਟਰ ਸੋਨਾਲੀਕਾ ਸੱਤ ਸੌ ਪੰਜਾਹ, ਇਹ ਮਾਡਲ ਪੰਦਰਾਂ ਮਾਡਲ।
ਪੰਦਰਾਂ ਮਾਡਲ ਜੀ।
ਕੀ ਮੁੱਲ ਭਰੇ ਦਾ?
ਇਹਦਾ ਚਾਰ ਪੱਚੀ ਹੈ ਜੀ।
ਚਾਰ ਪੱਚੀ
ਪੂਰਾ ਵਧੀਆ ਟਰੈਕਟਰ ਹੈ ਜੀ।
ਦੇ ਦਿਆਂਗੇ ਜੀ ਇਹ ਤਿੰਨ ਅੱਸੀ ਦਾ ਹਨਾ, ਤਿੰਨ ਅੱਸੀ ਦਾ।
ਹਾਂ, ਤਿੰਨ ਅੱਸੀ ਦਾ ਦੇ ਦਿਓ।
ਟਾਇਰ ਅਗਲੇ ਅਗਲੇ ਅੱਧੇ ਕੁ, ਪਿਛਲੇ ਜਮਾਂ ਨਵੇਂ ਆ,
ਹਾਂ, ਨਵੇਂ ਜੇ ਕੇ ਸੋਨਾ ਦੇ।
ਤਿੰਨ ਅੱਸੀ ਦਾ। ਇਹ ਤੋਂ ਬਾਅਦ ਫਿਰ
ਤੇਰਾਂ ਮਾਡਲ ਹੈ ਜੀ, ਬਾਰਾਂ ਮਾਡਲ ਜੀ, ਅੱਠ ਸੌ ਪਚਵੰਜਾ।
ਬਾਰਾਂ ਮਾਡਲ ਅੱਠ ਸੌ ਪਚਵੰਜਾ, ਇਹ ਰਾਜਸਥਾਨ ਨੰਬਰ ਹੈ, ਆਰ ਜੇ ਇਕੱਤੀ।
ਹਾਂ, ਆਰ ਜੇ ਇਕੱਤੀ ਹੈ ਜੀ।
ਵੀਰ ਕੋਈ ਰਾਜਸਥਾਨ ਦਾ ਬੰਦਾ ਲੈਣਾ ਚਾਹੇ ਤਾਂ
ਡਬਲ ਪੰਪ ਦਾ ਪਾਵਰ ਹੈ ਜੀ ਉਧਰੋਂ।
ਪਾਵਰ ਸਟੀਅਰਿੰਗ, ਡਬਲ ਪੰਪ, ਤੇ ਟਰੈਕਟਰ ਦੇ ਟਾਇਰ ਅੱਸੀ ਨੱਬੇ ਪੈਸੇ ਅਪੋਲੋ ਦੇ, ਤੇ ਸਾਰਾ ਓਰੀਜਨਲ।
ਹਾਂ, ਸਾਰਾ ਓਰੀਜਨਲ ਟਰੈਕਟਰ ਹੈ ਜੀ।
ਦੇਖੋ ਬਈ, ਮਰਗਾੜ ਮਰਗੂੜ ਪਏ ਚਿੱਟੇ ਚਿੱਟੇ। ਕਿਸੇ ਵੀਰ ਨੇ ਕੋਈ ਰਾਜਸਥਾਨ ਦੇ ਬੰਦੇ ਨੇ ਲੈਣਾ ਹੋਇਆ, ਤੇ ਵੈਸੇ ਲੈ ਕੋਈ ਪੰਜਾਬ ਦਾ ਬੰਦਾ ਵੀ ਸਕਦਾ, ਐਨਓਸੀ ਮਿਲ ਜੂ, ਪੰਜਾਬ ਹਰਿਆਣੇ ਦਾ ਐਨਓਸੀ ਨਿਕਲੇ ਹੋਊਗੀ। ਤੇ ਇਹ ਤੋਂ ਬਾਅਦ ਚੈਂਪੀਅਨ ਫਾਰਮ ਟਰੈਕ ਪਈ ਦੋ ਹਜ਼ਾਰ ਛੇ ਮਾਡਲ, ਰੇਟ ਇਹਦਾ ਦੋ ਵੀਹ ਹੈ।
ਦੋ ਹਜ਼ਾਰ ਛੇ ਮਾਡਲ ਜੀ। ਹਾਂ, ਪੂਰਾ ਵਧੀਆ ਟਰੈਕਟਰ ਹੈ ਜੀ।
ਟਾਇਰ ਇਹਦੇ ਤੇਰਾਂ ਵਾਲੇ ਆ, ਤੇਰਾਂ ਵਾਲੇ ਟਾਇਰ, ਅੱਸੀ ਪੈਸੇ ਹੈ।
ਹਾਂ, ਤੇਰਾਂ ਵਾਲੇ ਜੀ ਇਹਦੇ। ਹਾਂ, ਤੇਰਾਂ ਵਾਲੇ, ਅੱਸੀ ਪੈਸੇ, ਮੂਹਰਲੇ ਨਵੇਂ ਵਰਗੇ ਹੈ। ਪੂਰਾ ਚੰਗਾ ਟਰੈਕਟਰ ਹੈ ਜੀ।
ਤੇ ਰੇਟ ਰੇਟ ਇਹਦਾ ਦੋ ਲੱਖ ਵੀਹ ਹਜ਼ਾਰ ਰੁਪਏ ਦਾ, ਤੇ ਹੋ ਜੂ ਦੋ ਲੱਖ ਰੁਪਏ ਦਾ, ਠੀਕ ਹੈ।
ਹਾਂ, ਪੂਰੇ ਦੋ ਲੱਖ ਦਾ ਦੇ ਦਿਆਂਗੇ।
ਉਹ ਤੋਂ ਬਾਅਦ ਫਿਰ ਸੋਨਾਲੀਕਾ ਸੱਤ ਸੌ ਪੰਜਾਹ, ਇੱਕੀ ਮਾਡਲ ਆ ਗਿਆ
ਇੱਕੀ ਮਾਡਲ ਜੀ। ਇਹਦੀ ਪੰਜ ਪਚਾਸੀ ਡਿਮਾਂਡ ਹੈ। ਪੂਰਾ ਚੰਗਾ ਟਰੈਕਟਰ ਹੈ ਜੀ।
ਪੰਜ।
ਸਿਕੰਦਰ ਚ ਆ ਗਿਆ, ਪੰਜਾਹ ਟਾਟਾ ਗਿਰੀ ਦਾ।
ਤੇ ਟਰੈਕਟਰ ਦੇ ਟਾਇਰ ਐਮ ਆਰ ਐਫ ਦੇ ਨਵੇਂ ਆ ਜੀ।
ਹਾਂ, ਨਾਲ ਦੀ ਹੈ ਜੀ।
ਅੱਛਾ, ਨਾਲ ਦੇ ਆ।
ਹਾਂ, ਨਾਲ ਦੀ ਹੈ ਜੀ।
ਇਹ ਮਿਲ ਜੂ ਪੰਜ ਸੱਠ ਦਾ ਵੀਰੇ। ਤੇ ਅੱਗੇ ਫਾਰਮ ਟਰੈਕ
ਸੱਤ ਮਾਡਲ ਹੈ ਜੀ।
ਦੋ ਹਜ਼ਾਰ ਸੱਤ ਮਾਡਲ, ਡਬਲ ਕਲੱਚ, ਟਾਇਰ ਅੱਸੀ ਪੈਸੇ।
ਡਬਲ ਕਲੱਚ ਹੈ ਜੀ। ਪੂਰਾ ਚੰਗਾ ਟਰੈਕਟਰ ਹੈ ਜੀ, ਵਧੀਆ। ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਤੇ ਕਿੰਨੇ ਪੈਸਿਆਂ ਦਾ ਹੋ ਜੂ ਭੱਲੇ?
ਦੋ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ ਬਾਈ।
ਦੋ ਪੰਤਾਲੀ ਦਾ ਬਾਈ, ਹੋਰ ਵੀ ਘੱਟ ਕਰਾ ਦਿਆਂਗੇ, ਕੋਈ ਗੱਲ ਨਹੀਂ।
ਉਹ ਤੋਂ ਬਾਅਦ ਛੱਤੀ ਸੌ ਦੋ ਹੈ ਜੀ, ਪੀ ਬੀ ਇਕੱਤੀ ਨੰਬਰ ਮਾਨਸਾ ਦਾ।
ਠੀਕ ਹੈ, ਥ੍ਰੀ ਸਪੀਡ,
ਹਾਂ ਹਾਂ ਜੀ, ਛੱਤੀ ਸੌ ਦੋ ਥ੍ਰੀ ਸਪੀਡ, ਦਸ ਮਾਡਲ।
ਟਾਇਰ ਅੱਸੀ ਪੈਸੇ।
ਹਾਂ, ਅੱਸੀ ਪੈਸੇ ਜੀ। ਪੂਰਾ ਚੰਗਾ ਟਰੈਕਟਰ ਹੈ ਜੀ, ਭਾਵੇਂ ਵਾਹ ਕੇ ਲੈ ਜੇ, ਤਸੱਲੀ ਕਰਕੇ ਲੈ ਜੇ।
ਇਹਦਾ ਰੇਟ ਰੇਟ ਕੀ ਹੈ ਇਹਦਾ?
ਰੇਟ ਇਹਦਾ ਜੀ ਤਿੰਨ ਤਿੰਨ ਪਚਾਨਵੇਂ।
ਤਿੰਨ ਪਚਾਨਵੇਂ।
ਤੇ ਟਰੈਕਟਰ ਵੀਰੋ ਹੋ ਜੂਗਾ ਤਿੰਨ ਲੱਖ ਸੱਠ ਹਜ਼ਾਰ ਦਾ।
ਤਿੰਨ ਲੱਖ ਸੱਠ ਹਜ਼ਾਰ ਦਾ ਹੀ ਦੇ ਦਾਂਗੇ, ਚੱਲ ਸਤਨਾਮ ਵੀ ਕਹਿਤਾ, ਹੋਰ ਵੀ ਘੱਟ ਕਰਾ ਦਾਂਗੇ ਮੌਕੇ ਤੇ ਕੋਈ।
ਹੋਰ ਵੀ ਘੱਟ ਕਰਾ ਦੇਂਗੇ ਬਾਈ। ਤੇ ਇਹ ਤੋਂ ਬਾਅਦ ਆ ਗਿਆ ਜੀ ਪੰਜਾਹ ਛੱਤੀ ਜੌਂਡੀਅਰ,
ਪੰਜਾਹ ਛੱਤੀ ਜੀ, ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਹੈ ਜੀ, ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ ਹੈ,
ਹਾਂ, ਪਾਵਰ ਸਟੀਅਰਿੰਗ ਚ ਆ ਗਏ ਜੀ, ਉਹ ਸਿੰਗਲ ਕਲੱਚ ਹੁੰਦਾ, ਬਾਰਾਂ ਵਾਲੇ ਟਾਇਰਾਂ ਚ, ਵੇਟ ਬੂਟ ਨਾਲ ਲੱਗੇ ਤੇ ਪੂਰੇ ਵਧੀਆ।
ਪਾਵਰ ਸਟੇਅਰ, ਲੋਹੇ ਦੇ ਵੇਟ ਬੂਟ ਲੱਗੇ ਆ, ਟਾਇਰ ਬਾਰਾਂ ਵਾਲੇ ਨਵੇਂ ਆ, ਚਾਰੇ ਨਵੇਂ ਟਾਇਰ ਹੀ ਮੰਨੋ। ਪਾਵਰ ਸਟੀਅਰਿੰਗ, ਪੰਜਾਹ ਛੱਤੀ, ਸਿੰਗਲ ਕਲੱਚ। ਕੀ ਰੇਟ ਪਰ ਇਹਦਾ ਬੋਲੇ?
ਇਹਦਾ ਜੀ ਦੋ ਪੁਆਇੰਟ ਹੈ ਜੀ।
ਦੋ ਪੈਂਹਠ।
ਹਾਂਜੀ।
ਟਰੈਕਟਰ ਦੇ ਦਾਂਗੇ ਬਾਈ ਦੋ ਲੱਖ ਤੇ ਪੈਂਤੀ ਹਜ਼ਾਰ ਦਾ, ਤੀਹ ਹਜ਼ਾਰ ਦਾ ਦੇ ਦਾਂਗੇ, ਮੁੜਨ ਨਹੀਂ ਦਿੰਦੇ। ਬੰਦਾ ਆ ਗਿਆ ਕੋਈ ਹੋਰ ਵੀ ਮਾਨਤਾਨ ਕਰ ਦਿਆਂਗੇ।
ਉਹ ਚੈਂਪੀਅਨ ਇੱਕ ਹੋਰ ਖੜਾ ਜੀ, ਤਿੰਨ ਮਾਡਲ।
ਦੋ ਹਜ਼ਾਰ ਤਿੰਨ ਮਾਡਲ,
ਹਾਂਜੀ, ਉਹ ਬਾਰਾਂ ਵਾਲੇ ਟਾਇਰਾਂ 'ਚ ਆ, ਮੂਹਰਲੇ ਟਾਇਰ ਤਾਂ ਥੋੜੇ ਜਿਹੇ ਡਾਊਨ ਹੀ ਹੈ, ਮਗਰਲੇ ਟਾਇਰ ਨਵੇਂ ਵਰਗੇ ਹੀ ਹੈ।
ਠੀਕ ਹੈ,
ਹਾਂ, ਪੂਰਾ ਚੰਗਾ ਟਰੈਕਟਰ ਹੈ, ਉਹਦੀ ਦੋ ਲੱਖ ਰੁਪਇਆ ਡਿਮਾਂਡ ਕਰਦੇ ਆ।
ਠੀਕ ਹੈ,
ਹਾਂ, ਬਾਕੀ ਮੌਕੇ ਤੇ ਦੇ ਦਿਆਂਗੇ ਟਰੈਕਟਰ ਇੱਕ ਲੱਖ ਤੇ ਪਚੱਤਰ ਹਜ਼ਾਰ ਦਾ।
ਇੱਕ ਪਚੱਤਰ ਦਾ। ਵੀਰੋ, ਕੋਈ ਟਰੈਕਟਰ ਲੈਣਾ ਹੋਇਆ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ ਤੇ ਮੋਬਾਈਲ ਨੰਬਰ ਤੁਹਾਨੂੰ ਦੱਸ ਤੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ।